Hello everyone, welcome back to my channel. ਅੱਜ ਅਸੀਂ ਬਣਾਉਣਾ ਹੈ ਹੈਂਡ ਬੈਗ, ਬਹੁਤ ਹੀ ਪਿਆਰਾ 3 ਪਾਕਟਸ ਵਾਲਾ। ਇਹ ਵਾਲਾ ਬੈਗ ਮੈਂ ਮਾਰਕੀਟ ਤੋਂ ਲਿਆਈ ਸੀ, ਇਹਨੂੰ ਦੇਖ ਕੇ ਮੈਂ ਇਹ ਵਾਲਾ ਤਿਆਰ ਕੀਤਾ ਹੈ। ਇਹ ਵਾਲੇ ਪਰਸ ਦੀ ਮੈਂ ਜੋ ਵੀ ਵੀਡੀਓ ਬਣਾਈ ਹੈ, ਉਹ ਡਿਟੇਲ ਵਿੱਚ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗੀ। ਚਲੋ ਬਣਾਉਂਦੇ ਹਾਂ। ਸਭ ਤੋਂ ਪਹਿਲਾਂ ਪੀਸਿਸ ਦੇਖ ਲੈਂਦੇ ਹਾਂ। ਇਹ ਮੈਂ ਇਹਨਾਂ ਦੇ ਨੀਚੇ ਪੇਪਰ ਪੇਸਟਿੰਗ ਲਗਾ ਕੇ ਤਿਆਰ ਕੀਤਾ ਆ। 18.5 ਇੰਚ, 15.5 ਇੰਚ ਦਾ ਬੈਕ ਵਾਲਾ ਪੈਨਲ ਆ। ਇਹ ਫਰੰਟ ਵਾਲਾ ਪੈਨਲ ਆ 11 ਇੰਚ ਬਾਈ 10 ਇੰਚ। ਇਸ ਤੋਂ ਬਾਅਦ ਇਹ ਉੱਪਰ ਪਾਕਟ ਹੈ, ਪਾਕਟ ਦੀ ਲੈਂਥ 13.5 ਬਾਈ 9 ਇੰਚ ਹੈ। ਇਹਦੇ ਨੀਚੇ ਲਾਈਨਿੰਗ ਵੀ ਹੈ ਸੇਮ ਮੇਜ਼ਰਮੈਂਟ ਦੀ। ਇਹ ਹੈਂਡਲਸ ਹੈ 21.5 ਇੰਚ ਬਾਈ 5 ਇੰਚ, ਇੱਕ ਹੈਂਡਲ ਦੀ ਲੈਂਥ ਆ, ਇਹ ਦੇਖੋ। ਉਸ ਤੋਂ ਬਾਅਦ ਇਹ ਫਲੈਪ ਆ। ਫਲੈਪ ਵਾਸਤੇ ਮੈਂ ਇਹਦੇ ਪੇਸਟਿੰਗ ਲਗਾਈ ਉੱਪਰੋਂ ਥੋੜੀ ਰਾਉਂਡ ਕੱਟ ਕੇ। 4.5 ਇੰਚ ਬਾਈ 12 ਇੰਚ ਇਹਦੀ ਲੈਂਥ ਤੇ ਵਿਡਥ ਹੈ। ਸਭ ਤੋਂ ਪਹਿਲਾਂ ਆਪਾਂ ਪਾਕਟ ਤੇ ਬਟਨਸ ਲਗਾਵਾਂਗੇ ਮੈਗਨੇਟ ਵਾਲੇ। ਬਟਨਸ ਆਪਾਂ ਪਹਿਲਾਂ ਲਗਾਵਾਂਗੇ, ਉਸ ਤੋਂ ਬਾਅਦ ਲਾਈਨਿੰਗ ਨਾਲ ਅਟੈਚ ਕਰ ਦੇਣੀ ਹੈ ਤਾਂ ਕਿ ਸਾਡਾ ਜਿਹੜਾ ਬਟਨ ਦਾ ਅੰਦਰਲਾ ਉਹ ਵੀ ਇਨਵਿਜ਼ੀਬਲ ਹੋ ਜਾਵੇ। ਦੇਖੋ, ਬਟਨ ਲਗਾ ਕੇ ਨਾ ਮੈਂ ਉਸ ਤੋਂ ਬਾਅਦ ਲਾਈਨਿੰਗ ਲਗਾ ਕੇ ਸਾਈਡਾਂ ਤੋਂ ਚਾਰੇ ਪਾਸੇ ਤੋਂ ਬੰਦ ਕਰਤਾ ਹੈ। ਉਸ ਤੋਂ ਬਾਅਦ ਇਹ ਫਲੈਪ ਹੈ। ਫਲੈਪ ਨੂੰ ਥੋੜਾ ਉੱਪਰੋਂ ਮੈਂ ਰਾਉਂਡ ਕਟਿੰਗ ਕੀਤੀ ਹੈ ਸ਼ੇਪ ਦੇਣ ਵਾਸਤੇ। 11 ਇੰਚ ਬਾਈ 3 ਇੰਚ ਹੈ ਜਿਹੜੀ ਬੁਕਰਮ ਜਿਹੜੀ ਮੈਂ ਲਗਾਈ ਹੈ ਪੇਸਟਿੰਗ। ਇਹਦੇ ਸੈਂਟਰ ਦੀ ਮਾਰਕਿੰਗ ਕਰੂੰਗੀ। ਮਾਰਕਿੰਗ ਦੇ ਉੱਪਰ ਆਪਾਂ ਮੈਗਨੇਟ ਦਾ ਦੂਸਰਾ ਪਾਰਟ ਵੀ ਲਗਾਵਾਂਗੇ। ਇਹ ਵੀ ਪਹਿਲਾਂ ਲਗਾ ਦੇਣਾ ਹੈ ਤਾਂ ਕਿ ਇਹ ਪੂਰਾ ਫਿਨਿਸ਼ਿੰਗ ਨਾਲ ਬਣੇ। ਇਹ ਲੱਗ ਚੁੱਕਿਆ ਸਾਡਾ। ਉਸ ਤੋਂ ਬਾਅਦ ਜਿਹੜਾ ਇਹ ਉੱਪਰ ਵਾਲਾ ਐਕਸਟਰਾ ਕੱਪੜਾ, ਇਹਨੂੰ ਦੋਨੇ ਰਾਈਟ ਸਾਈਡ ਅੰਦਰ ਨੂੰ ਲੈਂਦੇ ਹੋਏ ਬੁਕਰਮ ਦੇ ਨਾਲ ਨਾਲ ਅਸੀਂ ਸਟਿਚ ਲਗਾ ਦੇਵਾਂਗੇ, ਇੱਥੋਂ ਲੈ ਕੇ ਇੱਥੇ ਤੱਕ, ਤੇ ਨੀਚੇ ਤੋਂ ਫੋਲਡ ਕਰ ਦੇਵਾਂਗੇ। ਇਹ ਸਾਡਾ ਫਲੈਪ ਦੀ ਸਟਿਚਿੰਗ ਲੱਗ ਚੁੱਕੀ ਹੈ। ਹੁਣ ਇਹਨੂੰ ਟਰਨ ਕਰ ਲੈਂਦੇ ਹਾਂ ਤੇ ਚੰਗੀ ਤਰ੍ਹਾਂ ਆਇਰਨ ਕਰਕੇ ਇਹਨੂੰ ਬਿਠਾ ਲਵਾਂਗੇ। ਇਹ ਫਲੈਪ ਸਾਡਾ ਬਣ ਗਿਆ ਹੈ। ਫਰੰਟ ਵਾਲੀ ਪਾਕਟ ਸਾਡੀ ਪੂਰੀ ਤਰ੍ਹਾਂ ਤਿਆਰ ਹੋ ਚੁੱਕੀ ਹੈ। ਹੁਣ ਇਹਨੂੰ ਫਰੰਟ ਵਾਲੇ ਪੈਨਲ ਤੇ ਲਗਾਵਾਂਗੇ। ਇਹਦੇ ਚਾਰੇ ਪਾਸੇ ਅਸੀਂ ਸਟਿਚ ਲਗਾਵਾਂਗੇ ਤੇ ਫਲੈਪ ਨੂੰ ਵੀ ਇੱਥੇ ਇਹ ਸਿਲਾਈ ਲਗਾ ਦੇਵਾਂਗੇ। ਸਾਡਾ ਫਰੰਟ ਵਾਲਾ ਪੈਨਲ ਤਿਆਰ ਹੋ ਗਿਆ ਵਿਦ ਪਾਕਟ। ਪਾਕਟ ਦੇ ਵਿੱਚ ਥੋੜੇ ਥੋੜੇ ਮੈਂ ਸਲਿਟਸ ਪਾਏ ਆ ਦੋ ਸਾਈਡ ਤੇ। ਉਸ ਤੋਂ ਬਾਅਦ ਅਸੀਂ ਹੈਂਡਲ ਲਵਾਂਗੇ, ਹੈਂਡਲਸ ਨੂੰ ਫੋਲਡ ਕਰਕੇ ਦੋਨੇ ਪਾਸੇ ਸਟਿਚ ਲਾ ਕੇ ਤਿਆਰ ਕਰਾਂਗੇ।
ਇਹ ਸਾਡਾ ਫਰੰਟ ਤੇ ਬੈਕ ਪੈਨਲ ਹੋ ਗਿਆ। ਇਹਨੂੰ ਇਸ ਤਰ੍ਹਾਂ ਜੋੜਨਾ ਹੈ, ਪਰ ਜੋੜਨ ਤੋਂ ਪਹਿਲਾਂ ਅਸੀਂ ਇਹਦੇ ਅੰਦਰ ਅਤੇ ਬਾਹਰ ਵਾਲੀਆਂ ਪਾਕਟਾਂ ਦੀ ਤਿਆਰੀ ਕਰਾਂਗੇ। ਇਸ ਤਰ੍ਹਾਂ ਸਟਿਚਿੰਗ ਲੱਗੇਗੀ ਬਾਅਦ 'ਚ। ਪਹਿਲਾਂ ਉਹਨੂੰ ਅਸੀਂ ਸਾਈਡ ਤੇ ਰੱਖਦੇ ਹਾਂ, ਪਾਕਟਸ ਲਗਾਉਂਦੇ ਹਾਂ। ਇਹ ਪਾਕਟ ਹੋ ਗਈ, ਫਰੰਟ ਪੈਨਲ ਹੋ ਗਿਆ, ਇਹ ਸਾਡੇ ਹੈਂਡਲਸ ਹੋ ਗਏ। ਹੁਣ ਅਸੀਂ ਪਾਕਟ ਲਗਾਵਾਂਗੇ ਬੈਕ ਪੈਨਲ ਤੇ। ਪਾਕਟ ਲਗਾਉਣ ਵਾਸਤੇ ਸਭ ਤੋਂ ਪਹਿਲਾਂ ਸੈਂਟਰ ਦੀ ਮਾਰਕਿੰਗ ਕਰਾਂਗੇ। ਸੈਂਟਰ ਦੀ ਮਾਰਕਿੰਗ ਹੋ ਚੁੱਕੀ ਹੈ। ਉਸ ਤੋਂ ਬਾਅਦ 3 ਇੰਚ ਉੱਪਰ ਤੋਂ ਮਾਰਕ ਕਰਾਂਗੇ ਜਿੱਥੇ ਅਸੀਂ ਪਾਕਟ ਅਟੈਚ ਕਰਨੀ ਹੈ। ਪਾਕਟ ਵਾਸਤੇ ਮੈਂ ਇੱਕ ਕਾਟਨ ਦਾ ਪੀਸ ਲਿਆ ਵਾਈਟ ਕਲਰ ਦਾ। 1.5 ਇੰਚ ਉੱਪਰ ਤੋਂ ਤੇ ਸਾਈਡਾਂ ਤੋਂ ਮਾਰਕਿੰਗ ਕੀਤੀ ਹੈ। ਲੈਂਥ ਇਹਦੀ 13.5 ਬਾਈ 9 ਇੰਚ ਹੈ। ਆਹ ਦੇਖੋ, 1.5 ਇੰਚ ਉੱਪਰ ਤੋਂ ਮਾਰਕਿੰਗ ਕੀਤੀ ਹੈ ਤੇ ਸਕੇਲ ਨਾਲ ਮੈਂ ਇੱਕ ਹਾਫ ਇੰਚ ਦਾ ਇੱਕ ਰੈਕਟੈਂਗਲ ਮਾਰਕ ਕਰ ਲਿਆ। ਇਹ ਜਿਹੜਾ ਰੈਕਟੈਂਗਲ ਕੀਤਾ ਮਾਰਕ, ਇਹਦੇ ਤੇ ਸਟਿਚਿੰਗ ਲਗਾ ਦਾਂਗੇ ਅਸੀਂ। ਸਟਿਚ ਲਗਾਉਣ ਤੋਂ ਬਾਅਦ 'ਚ ਬਿਲਕੁਲ ਸੈਂਟਰ ਤੋਂ ਕੱਟ ਕਰ ਦਵਾਂਗੇ। ਕਟਿੰਗ ਹੋ ਚੁੱਕੀ ਹੈ। ਥੋੜ੍ਹਾ ਜਿਹੜਾ ਸਾਈਡਾਂ ਤੇ ਹੈ ਥੋੜ੍ਹਾ, ਉਹਨੂੰ ਵੀ ਤਿਰਛਾ ਕੱਟ ਕਰਕੇ, ਤਾਂ ਕਿ ਈਜ਼ੀਲੀ ਸਾਡਾ ਅੰਦਰ ਨੂੰ ਇਹ ਟਰਨ ਹੋ ਜਾਵੇ ਕੱਪੜਾ। ਉਸ ਤੋਂ ਬਾਅਦ ਅੰਦਰ ਨੂੰ ਟਰਨ ਕਰਕੇ ਉੱਪਰ ਟੌਪ ਸਟਿਚ ਲਗਾ ਦੇਵਾਂਗੇ। ਟੌਪ ਸਟਿਚ ਲਗਾਉਣ ਤੋਂ ਬਾਅਦ ਅਸੀਂ ਜ਼ਿੱਪਰ ਨੂੰ ਵੀ ਸਟਿਚ ਕਰ ਦੇਵਾਂਗੇ ਨਾਲ। ਇਹ ਸਾਡੀ ਜ਼ਿੱਪਰ ਅਟੈਚ ਹੋ ਚੁੱਕੀ ਹੈ। ਉਸ ਤੋਂ ਬਾਅਦ ਪਾਕਟ ਦੀ ਸ਼ੇਪ ਦੇਵਾਂਗੇ। ਤਿੰਨੇ ਪਾਸੇ ਜਿਹੜੇ ਖੁੱਲ੍ਹੇ ਆ, ਉਹਨਾਂ ਨੂੰ ਸਟਿਚ ਲਗਾ ਕੇ ਬੰਦ ਕਰਕੇ ਸਾਡੀ ਪਾਕਟ ਤਿਆਰ ਹੋ ਚੁੱਕੀ ਹੈ। ਇਹ ਬੈਕ ਪੈਨਲ ਦੀ ਪਾਕਟ ਤਿਆਰ ਹੋ ਗਈ ਹੈ। ਉਸ ਤਰ੍ਹਾਂ ਹੀ ਅਸੀਂ ਇਨਰ ਤਿਆਰ ਕਰਨੀ ਹੈ ਲਾਈਨਿੰਗ ਵਾਲੇ ਪੀਸ ਤੇ। ਸੇਮ ਉਸ ਤਰ੍ਹਾਂ ਹੀ ਅਸੀਂ ਅੰਦਰ ਵਾਲੀ ਪਾਕਟ ਵੀ ਤਿਆਰ ਕਰ ਲਈ ਹੈ। ਇਹ ਸਾਡੇ ਦੋ ਪੀਸ ਲਾਈਨਿੰਗ ਦੇ ਹੋ ਗਏ। ਇਹ ਬੈਕ ਪੈਨਲ ਦੀ ਪਾਕਟ ਬੈਕ ਬਾਹਰ ਵਾਲੀ ਹੋ ਗਈ, ਆਊਟਰ ਪਾਕਟ। ਉਸ ਤੋਂ ਬਾਅਦ ਹੁਣ ਅਸੀਂ ਹੈਂਡਲਸ ਅਟੈਚ ਕਰਨੇ ਆ। ਸੈਂਟਰ ਦੀ ਮਾਰਕਿੰਗ ਤੋਂ ਬਾਅਦ 2.5 ਇੰਚ 2.5 ਇੰਚ ਤੇ ਮਾਰਕਿੰਗ ਕਰਾਂਗੇ ਤੇ ਹੈਂਡਲ ਅਟੈਚ ਕਰ ਦੇਵਾਂਗੇ। ਫਰੰਟ ਤੇ ਬੈਕ ਪੈਨਲ ਤੇ ਹੈਂਡਲ ਸਾਡੇ ਲੱਗ ਚੁੱਕੇ ਆ। ਉਸ ਤੋਂ ਬਾਅਦ ਬਿਲਕੁਲ ਸੈਂਟਰ ਜਿਹੜੀ ਅਸੀਂ ਮਾਰਕਿੰਗ ਕੀਤੀ ਹੋਈ ਹੈ ਹੈਂਡਲਸ ਵਾਸਤੇ, ਉੱਥੇ ਤੋਂ ਅਲੱਗ ਕਰਕੇ ਦੋਨੇ ਪੈਨਲਾਂ ਨੂੰ ਅਟੈਚ ਕਰ ਦੇਵਾਂਗੇ। ਸਾਡਾ ਬੈਕ ਵਾਲਾ ਪੈਨਲ ਥੋੜ੍ਹਾ ਵੱਡਾ ਹੈ ਨਾ, ਇਹਦੀ ਥੋੜ੍ਹੀ ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਫਰੰਟ ਵਾਲੇ ਪੈਨਲ ਤੇ ਸਾਡੀ ਮਤਲਬ ਇਹ ਦਿਖੇਗੀ ਸ਼ੇਪ। ਇਸ ਤਰ੍ਹਾਂ ਹੀ ਅਸੀਂ ਨੀਚੇ ਤੋਂ ਵੀ ਸੈਂਟਰ ਦੀ ਮਾਰਕਿੰਗ ਤੋਂ ਫੜ ਕੇ ਸਟਿਚ ਲਗਾ ਦੇਵਾਂਗੇ। ਕੋਰਨਰ ਤੱਕ ਸਟਿਚ ਲਗਾ ਕੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਵਿਛਾ ਲਵਾਂਗੇ। ਆਹ ਦੇਖੋ, ਉਸ ਤੋਂ ਬਾਅਦ ਬੇਸ ਦੀ ਕਟਿੰਗ ਕਰਨੀ ਹੈ। ਬੇਸ ਦੀ ਕਟਿੰਗ ਕਰਨ ਵਾਸਤੇ 1.5 ਇੰਚ 1.5 ਇੰਚ ਦਾ ਇੱਕ ਸਕੁਅਰ ਬਾਕਸ ਬਣਾ ਕੇ ਇਹਨੂੰ ਕੱਟ ਕਰ ਲਵਾਂਗੇ।
ਇਹ ਕਟਿੰਗ ਸਾਡੀ ਹੋ ਚੁੱਕੀ ਆ। ਕਟਿੰਗ ਤੋਂ ਬਾਅਦ ਅਸੀਂ ਬੇਸ ਨੂੰ ਫੜ ਕੇ ਸਟਿਚ ਲਗਾ ਦੇਵਾਂਗੇ। ਸਟਿਚਿੰਗ ਲੱਗ ਚੁੱਕੀ ਹੈ ਸਾਡੀ ਬੇਸ ਦੀ ਵੀ। ਹੁਣ ਲਾਈਨਿੰਗ ਦੇ ਪੀਸ ਲਵਾਂਗੇ, ਦੋਨਾਂ ਦੀ ਰਾਈਟ ਸਾਈਡ ਅੰਦਰ ਲੈ ਕੇ ਸਾਈਡਾਂ ਦਾ ਸਟਿਚ ਤੇ ਬਾਟਮ ਦਾ ਸਟਿਚ ਲਗਾ ਦੇਵਾਂਗੇ। ਤੇ ਜਿਹੜੇ ਕਾਰਨਰ ਤੇ ਇਹਦੇ ਵੀ 1.5 ਇੰਚ 1.5 ਇੰਚ ਦਾ ਅਸੀਂ ਚਾਹੇ ਕੱਟ ਕਰਕੇ ਲਗਾ ਲਈਏ, ਚਾਹੇ ਅਸੀਂ ਤਿਰਛੇ ਵਿੱਚ ਸਿਲਾਈ ਲਗਾ ਦਈਏ, ਸਾਡੀ ਅੰਦਰਲੀ ਜਿਹੜੀ ਇਨਰ ਲਾਈਨਿੰਗ ਤਿਆਰ ਹੋ ਚੁੱਕੀ ਹੈ। ਉਸ ਤੋਂ ਬਾਅਦ ਬੈਗ ਨੂੰ ਅਸੀਂ ਟਰਨ ਕਰ ਲੈਂਦੇ ਹਾਂ। ਹੈਂਡਲਸ ਬਾਹਰ ਕੱਢ ਕੇ ਇਹਨੂੰ ਲਾਈਨਿੰਗ ਦੇ ਵਾਲੇ ਜਿਹੜੇ ਪੀਸ ਅਸੀਂ ਤਿਆਰ ਕੀਤਾ ਉਹਦੇ ਵਿੱਚ ਇਨਸਰਟ ਕਰ ਦੇਣਾ ਹੈ ਤੇ ਉੱਪਰ ਤੋਂ ਸਟਿਚ ਲਗਾ ਦੇਣਾ ਹੈ। ਥੋੜ੍ਹਾ ਜਿਹਾ ਗੈਪ ਛੱਡਾਂਗੇ, ਇੱਥੋਂ ਅਸੀਂ ਟਰਨ ਕਰਨਾ ਹੈ। ਸਟਿਚ ਲੱਗ ਚੁੱਕਿਆ ਸਾਡਾ, ਇੱਥੋਂ ਅਸੀਂ ਟਰਨ ਕਰ ਲੈਂਦੇ ਹਾਂ। ਇਹ ਦੇਖੋ, ਸਾਡਾ ਬੈਗ ਟਰਨ ਹੋ ਚੁੱਕਿਆ ਹੈ। ਅਪਰੋਕਸੀਮੇਟਲੀ ਸਾਡਾ ਹਾਫ ਬੈਗ ਤਿਆਰ ਹੋ ਚੁੱਕਿਆ ਹੈ। ਫਲੈਪ ਰਹਿ ਗਿਆ ਸਿਰਫ ਇਹਦਾ ਜ਼ਿੱਪਰ ਵਾਲਾ। ਇਹ ਫਲੈਪ ਬਣਾਉਣ ਵਾਸਤੇ ਮੈਂ 2-2 ਇੰਚ ਦੀਆਂ 4 ਸਟ੍ਰਿਪਸ ਲਈਆਂ ਹੈ। ਬੈਗ ਦੀ ਚੌੜਾਈ ਤੋਂ ਥੋੜ੍ਹੀਆਂ ਜਿਹੀਆਂ ਵੱਧ, ਹਾਫ ਹਾਫ ਇੰਚ ਜਿੰਨਾ ਕੁ ਅਸੀਂ ਸਿਲਾਈ ਵਿੱਚ ਲੈਣਾ। ਉਸ ਤੋਂ ਬਾਅਦ ਸੇਮ ਮੇਜ਼ਰਮੈਂਟ ਦੀ ਮੈਂ ਜ਼ਿੱਪਰ ਲਈ ਆ। ਰਾਈਟ ਸਾਈਡ ਲੈ ਕੇ ਉਹਦੇ 'ਤੇ ਰੱਖ ਕੇ ਜਿੱਪ ਲਗਾ ਕੇ ਦੋਨਾਂ ਦੀ ਰਾਈਟ ਸਾਈਡ ਅੰਦਰ ਲੈਣੀ ਹੈ ਤੇ ਜ਼ਿਪ ਸੈਂਟਰ 'ਚ ਲਗਾਉਣੀ ਆ ਤਾਂ ਕਿ ਸਾਡੀ ਫਿਨਿਸ਼ਿੰਗ ਨਾਲ ਜਿੱਪ ਲੱਗੇ। ਸੇਮ ਉਸੇ ਤਰ੍ਹਾਂ ਹੀ ਦੂਜੇ ਪੈਨਲ ਨੂੰ ਵੀ ਤਿਆਰ ਕਰ ਲੈਣਾ ਤੇ ਰਨਰ ਇਨਸਰਟ ਕਰ ਲੈਣਾ। ਸਾਡੇ ਫਲੈਪ ਉੱਤੇ ਜ਼ਿੱਪਰ ਅਟੈਚ ਹੋ ਚੁੱਕੀ ਆ। ਇਹਦੇ ਸਾਈਡਾਂ 'ਤੇ ਸਟਿਚ ਲਗਾ ਦੇਣਾ ਆ ਤੇ ਇਹਨੂੰ ਅਸੀਂ ਬੈਗ ਦੇ ਨਾਲ ਅਟੈਚ ਕਰ ਦੇਣਾ ਹੈ ਫਲੈਪ ਨੂੰ। ਫਲੈਪ ਅਟੈਚ ਕਰਨ ਤੋਂ ਬਾਅਦ ਅਸੀਂ ਟੌਪ ਸਟਿਚ ਲਗਾ ਦੇਵਾਂਗੇ ਤੇ ਇਹ ਸਾਡਾ ਬਹੁਤ ਹੀ ਪਿਆਰਾ ਬੈਗ ਬਣ ਕੇ ਤਿਆਰ ਹੈ। ਜਿਸ ਤਰ੍ਹਾਂ ਦਾ ਮੈਂ ਮਾਰਕੀਟ ਤੋਂ ਲਿਆਈ ਸੀ, ਸੇਮ ਉਸੇ ਤਰ੍ਹਾਂ ਦਾ ਇੱਕ ਬੈਗ ਬਣ ਗਿਆ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ, ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Take care, bye bye.